ਜਦੋਂ ਦੁਨੀਆ ਨੂੰ ਤਾਰਦੇ ਹੋਏ ਜਗਤ ਦੇ ਬਾਨੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਕ ਸਮੁੰਦਰ ਦੇ ਕੰਢੇ ਪਹੁੰਚੇ ਆ ਤੇ ਸਮੁੰਦਰ ਦੇ ਕਿਨਾਰੇ ਇੱਥੇ ਇੱਕ ਫਕੀਰ ਰਹਿੰਦਾ ਸੀ, ਜਿਹਦੀ ਲੋਕਾਂ ਵਿੱਚ ਬਹੁਤ ਮਾਨਤਾ ਸੀ। ਲੋਕ ਇਹ ਫਕੀਰ ਨੂੰ ਬਹੁਤ ਮੰਨਦੇ, ਦੂਰੋਂ ਨੇੜਿਓਂ ਚੱਲ ਕੇ ਦਰਸ਼ਨ ਕਰਨ ਆਉਂਦੇ, ਆਪਣੀਆਂ ਤਕਲੀਫਾਂ ਦੱਸਦੇ। ਅਸਲ ਦੇ ਵਿੱਚ ਪਤਾ ਕੀ ਸੀ, ਉਹ ਫਕੀਰ ਕੋਲ ਰਿੱਧੀਆਂ ਸਿੱਧੀਆਂ ਸੀ, ਜਿਹਦੇ ਕਰਕੇ ਉਹ ਲੋਕਾਂ ਦੀਆਂ ਦੁੱਖ ਤਕਲੀਫਾਂ ਦੂਰ ਕਰ ਦਿੰਦਾ ਸੀ ਤੇ ਲੋਕ ਉਹ ਤੋਂ ਪ੍ਰਭਾਵਿਤ ਹੋ ਜਾਂਦੇ ਸੀ ਤੇ ਉਹਨੂੰ ਪੀਰ ਮੰਨਦੇ ਸੀ, ਬਹੁਤ ਉਹਦਾ ਭਾਵ ਕੀ ਸਤਿਕਾਰ ਕਰਦੇ। ਉਹ ਫਕੀਰ ਦਾ ਨਾਮ ਸੀ ਮੁਕੱਦਮ ਫਕੀਰ ਤੇ ਉਹਦੇ ਵਿੱਚ ਇੱਕ ਐਸੀ ਵੀ ਕਲਾ ਸੀ ਜਿਹਨੂੰ ਦੇਖ ਕੇ ਲੋਕ ਹੈਰਾਨ ਹੋ ਜਾਂਦੇ, ਡਰਦੇ ਉਹਨੂੰ ਪੂਜੀ ਜਾਂਦੇ ਸੀ। ਉਹ ਇਹ ਸੀ ਕਿ ਉਹ ਹਵਾ ਵਿੱਚ ਉੱਡ ਸਕਦਾ ਸੀ। ਹੁਣ ਇਹੋ ਜਿਹੀ ਕਰਾਮਾਤ ਦਿਖਾ ਕੇ ਲੋਕਾਂ 'ਤੇ ਉਹਨੇ ਆਪਦਾ ਪ੍ਰਭਾਵ ਪਾਇਆ। ਮੁਕੱਦਮ ਫਕੀਰ ਉਹਨੂੰ ਸਭ ਕੁਝ ਇੱਦਾਂ ਹੀ ਨਹੀਂ ਸੀ ਮਿਲਿਆ। ਪਹਿਲਾਂ ਉਹਨੇ ਬੜੀ ਭਗਤੀ ਕੀਤੀ, ਬੰਦਗੀ ਕੀਤੀ, ਪਰ ਉਹਨੂੰ ਰਿੱਧੀਆਂ ਸਿੱਧੀਆਂ ਜਦੋਂ ਮਿਲ ਗਈਆਂ ਫਿਰ ਉਹ ਇਹਨਾਂ ਚੱਕਰਾਂ 'ਚ ਪੈ ਗਿਆ, ਕਿਉਂਕਿ ਮਹਾਰਾਜ ਦਾ ਬਚਨ ਆ, ਕਰਾਮਾਤ ਦਿਖਾਉਣੀ ਕਹਿਰ ਦਾ ਨਾਮ ਹੈ। ਵੀ ਆਪਣਾ ਨਾਮ ਦੁਨੀਆ 'ਚ ਬਣਾਉਣ ਵਾਸਤੇ ਐਵੇਂ ਹੀ ਇਹੋ ਜਿਹੀਆਂ ਚੀਜ਼ਾਂ ਕਰੀ ਜਾਣੀਆਂ, ਪੰਛੀਆਂ ਵਾਂਗ ਹਵਾ 'ਚ ਉੱਡ ਜਾਣਾ, ਉਮਰ ਵੱਡੀ ਕਰ ਲੈਣੀ, ਕੀ ਹੋ ਜਾਏਗਾ ਇਹਦੇ ਨਾਲ, ਮੁਕਤੀ ਤਾਂ ਨਹੀਂ ਮਿਲੇਗੀ। ਪਰ ਖੈਰ ਇਹ ਇਸ ਤਰ੍ਹਾਂ ਹੀ ਕਰਦਾ ਸੀ, ਕਰਾਮਾਤ ਦਿਖਾਉਣੀ ਇਹਨੂੰ ਚੰਗੀ ਲੱਗਦੀ। ਭਗਤੀ ਤੋਂ ਅੱਗੇ ਨਾ ਵੱਧ ਸਕਿਆ, ਭਗਤੀ ਵਾਲੇ ਪਾਸਿਓਂ ਟੁੱਟ ਗਿਆ, ਰਿੱਧੀਆਂ ਸਿੱਧੀਆਂ ਵਿੱਚ ਫਸ ਗਿਆ, ਹਉਮੈ ਆ ਗਈ। ਹੁਣ ਜਦੋਂ ਮਹਾਰਾਜ ਸਮੁੰਦਰ ਦੇ ਕੰਢੇ ਪਹੁੰਚੇ ਆ, ਇਹ ਮੁਕੱਦਮ ਫਕੀਰ ਉੱਥੇ ਹੀ ਸੀ। ਉਦੋਂ ਫਿਰ ਇਸ ਨੇ ਸਤਿਗੁਰੂ ਮਹਾਰਾਜ ਦੇ ਦਰਸ਼ਨ ਕੀਤੇ, ਜਾਣਿਆ ਕੋਈ ਮਹਾਂਪੁਰਖ ਜਾਪਦੇ ਆ, ਕੋਈ ਵਲੀ ਅੱਲਾ ਨੇ, ਕੋਈ ਰੱਬ ਦੇ ਭੇਜੇ ਹੋਏ ਖਾਸ ਬੰਦੇ ਆ, ਕਿਉਂਕਿ ਮਹਾਰਾਜ ਜੀ ਦੇ ਚਿਹਰੇ ਦਾ ਜਲਾਲ ਦੇਖ ਕੇ ਅਦਬ ਸਤਿਕਾਰ ਨਾਲ ਮਹਾਰਾਜ ਨੂੰ ਬੈਠਣ ਵਾਸਤੇ ਵੀ ਆਖਦਾ ਹੈ। ਪਰ ਸੱਚੇ ਪਾਤਸ਼ਾਹ ਜੀ ਮਹਾਰਾਜ ਇੱਥੇ ਆ ਕੇ ਸਮੁੰਦਰ ਦੇ ਕੰਢੇ 'ਤੇ ਸਜ ਜਾਂਦੇ ਆ। ਇੱਥੇ ਮਹਾਰਾਜ ਜਿੱਥੇ ਗੁਰੂ ਪਾਤਸ਼ਾਹ ਜੀ ਬੈਠੇ ਆ, ਕੋਲ ਇੱਕ ਮਸੀਤ ਵੀ ਸੀ, ਮਸਜਿਦ ਸੀ। ਇੱਕੋ ਦਮ ਪਤਾ ਨਹੀਂ ਕੀ ਹੋਇਆ, ਹੋਣੀ ਰੱਬ ਦੀ, ਮਸੀਤ ਜ਼ੋਰ-ਜ਼ੋਰ ਨਾਲ ਹਿੱਲਣ ਲੱਗ ਪਈ ਆ। ਇਉਂ ਜਾਪਦਾ ਸੀ ਮਾਨੋ ਜਿਵੇਂ ਭੁਚਾਲ ਆਉਣ 'ਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਜਿਹੜੀਆਂ ਹਿਲਦੀਆਂ ਨੇ। ਮਸੀਤ ਹਿੱਲੀ, ਲੋਕ ਆਪਣੀ ਜਾਨ ਬਚਾਉਣ ਵਾਸਤੇ ਭੱਜ ਰਹੇ ਆ, ਕਹਿੰਦੇ ਸਾਡੇ ਉੱਤੇ ਨਾ ਡਿੱਗ ਪਵੇ। ਹੁਣ ਲੋਕ ਭੱਜੀ ਜਾਂਦੇ ਆ, ਪਰ ਜਦੋਂ ਸਾਰਾ ਕੌਤਕ ਮੁਕੱਦਮ ਫਕੀਰ ਨੇ ਵੇਖਿਆ, ਕਹਿਣ ਲੱਗਾ, ਭਲੇ ਲੋਕੋ, ਕਿਤੇ ਭੱਜਣ ਦੀ ਲੋੜ ਨਹੀਂ, ਡਰੋ ਨਾ।
ਓਨਾ ਚਿਰ ਤੁਹਾਨੂੰ ਕੁਝ ਵੀ ਡਰਨ ਦੀ ਲੋੜ ਨਹੀਂ ਜਿੰਨਾ ਸਮਾਂ ਮੈਂ ਇੱਥੇ ਹੈਗਾ। ਮੇਰੇ ਹੁੰਦਿਆਂ ਮੈਂ ਤੁਹਾਨੂੰ ਕੁਝ ਹੋਣ ਦੇ ਸਕਦਾ? ਠਹਿਰੋ ਤਾਂ ਸਹੀ, ਦੇਖੋ ਮੈਂ ਕੀ ਕਰ ਸਕਦਾ ਹਾਂ। ਮੁਕੱਦਮ ਫਕੀਰ ਨੇ ਉਸੇ ਵਕਤ ਹੱਥ ਜੋੜੇ ਆ ਤੇ ਪ੍ਰਮਾਤਮਾ ਦੇ ਅੱਗੇ ਕੁਝ ਬੇਨਤੀ ਦੇ ਸ਼ਬਦ ਕਹੇ ਆ ਤੇ ਮਸੀਤ ਹਿੱਲਣੋਂ ਬੰਦ ਹੋ ਗਈ ਆ। ਇਹ ਮੁਕੱਦਮ ਫਕੀਰ ਸੰਗਤ ਜੀ ਭਗਤੀ ਕਰਨ ਵਾਲਾ ਸੀ। ਪਹਿਲਾਂ ਭਗਤੀ ਕਰਨ ਕਰਕੇ ਰਿੱਧੀਆਂ ਸਿੱਧੀਆਂ ਹੱਥ ਜੋੜ ਕੇ ਖੜ੍ਹੀਆਂ ਸੀ ਇਹਦੇ ਅੱਗੇ, ਕਰਾਮਾਤ ਬੜੀ ਸੀ ਇਹਦੇ ਵਿੱਚ ਫੁਰਦੀ। ਸੋ ਪਰਮਾਤਮਾ ਤਾਂ ਆਪਣੇ ਭਗਤਾਂ ਦੀ ਜ਼ਰੂਰ ਸੁਣਦਾ। ਮੁਕੱਦਮ ਫਕੀਰ ਦੀ ਇਹ ਬੇਨਤੀ ਸੁਣੀ ਗਈ ਆ, ਮਸੀਤ ਹਿੱਲਣੋਂ ਬੰਦ ਹੋ ਗਈ ਆ। ਹੁਣ ਲੋਕ ਹੋਰ ਪ੍ਰਭਾਵਿਤ ਹੋ ਗਏ ਵੀ ਇਹਦੇ ਕਰਕੇ ਸਾਡੀ ਜਾਨ ਬਚ ਗਈ, ਕਿਉਂਕਿ ਲੋਕਾਂ ਦੀ ਭਾਵਨਾ ਜੁੜੀ ਸੀ ਮਸੀਤ ਨਾਲ। ਜਿਵੇਂ ਸਾਡੀ ਸਿੱਖਾਂ ਦੀ ਗੁਰਦੁਆਰਾ ਸਾਹਿਬ, ਗੁਰੂ ਕੇ ਧਾਮਾਂ, ਤਖਤਾਂ ਦੇ ਉੱਪਰ ਸ਼ਰਧਾ ਬਣੀ ਹੋਈ ਆ, ਇਸ ਤਰ੍ਹਾਂ ਮੁਸਲਮਾਨਾਂ ਲਈ ਸਭ ਤੋਂ ਪਵਿੱਤਰ ਜਗ੍ਹਾ ਹੁੰਦੀ ਆ ਮਸਜਿਦ, ਮਸੀਤ। ਤੇ ਜਦੋਂ ਮਸੀਤ ਹਿੱਲਣੋਂ ਬੰਦ ਹੋ ਗਈ ਆ, ਢਹਿਣੋਂ ਬਚ ਗਈ ਆ, ਉਹਨਾਂ ਦੀ ਸ਼ਰਧਾ ਇਹ ਮੁਕੱਦਮ ਫਕੀਰ ਤੇ ਹੋਰ ਵੱਧ ਗਈ ਆ ਕਿ ਇਹੀ ਸਾਡਾ ਵਲੀ ਅੱਲਾ ਹੈ, ਇਹੀ ਸਾਡਾ ਪੈਗੰਬਰ ਹੈ। ਹੁਣ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਸਮੁੰਦਰ ਦੇ ਕਿਨਾਰੇ ਬੈਠ ਕੇ ਇਹ ਜੋ ਵੀ ਉੱਥੇ ਘਟਨਾ ਹੋ ਰਹੀ ਆ ਦੇਖ ਰਹੇ ਮਹਾਰਾਜ। ਤੇ ਦੁਨੀਆ ਦੇ ਜਿਹੜੇ ਉੱਥੋਂ ਦੇ ਲੋਕ ਆ, ਉਹ ਕਹਿੰਦੇ ਇਹੋ ਜਿਹਾ ਫਕੀਰ ਨਹੀਂ ਮਿਲਣਾ, ਬੜੀ ਸੋਭਾ ਕਰਦੇ ਆ। ਕਹਿੰਦੇ ਫਕੀਰ ਜੀ, ਇਹ ਜਿਹੜੀ ਮਸੀਤ ਇੰਨੀ ਜ਼ੋਰ-ਜ਼ੋਰ ਦੀ ਹਿੱਲ ਰਹੀ ਸੀ, ਜਿਵੇਂ ਭੁਚਾਲ ਆਇਆ ਹੋਵੇ, ਤੁਸੀਂ ਕੀ ਕੀਤਾ ਹੈ, ਕਿਵੇਂ ਇਹਨੂੰ ਰੋਕ ਦਿੱਤਾ ਹੈ, ਇਹ ਹਿੱਲਣੋਂ ਬੰਦ ਕਿਵੇਂ ਹੋਈ ਆ? ਫਿਰ ਉਹ ਉੱਚੀ ਉੱਚੀ ਬੋਲ ਕੇ ਦੱਸਣ ਲੱਗਾ, ਕਹਿੰਦਾ ਜੋ ਤੁਸੀਂ ਵੇਖ ਰਹੇ ਹੋ ਇਹ ਅਜ਼ਮਤ ਆ ਮੇਰੀ, ਕਰਾਮਾਤ ਆ, ਇਹ ਮਸੀਤ ਨੂੰ ਹਿੱਲਣੋਂ ਬੰਦ ਮੈਂ ਕਰਾਇਆ, ਮੇਰੇ ਜ਼ੋਰ ਨਾਲ ਇਹ ਬੰਦ ਹੋਈ ਆ। ਇੰਨੀ ਗੱਲ ਜਦੋਂ ਲੋਕਾਂ ਨੇ ਸੁਣੀ ਆ, ਲੋਕ ਫਕੀਰ ਦੀ ਬੜੀ ਵਡਿਆਈ ਕਰਦੇ ਆ। ਮੁਕੱਦਮ ਫਕੀਰ ਆਪਦੀ ਸੋਭਾ ਸੁਣ ਸੁਣ ਕੇ ਬਹੁਤ ਖੁਸ਼ ਹੁੰਦਾ। ਸੰਗਤ ਜੀ, ਜਿਹੜੇ ਫਕੀਰ ਇਸ ਤਰ੍ਹਾਂ ਹੁੰਦੇ ਆ ਨਾ, ਜਿਨ੍ਹਾਂ ਨੇ ਰਿੱਧੀ ਸਿੱਧੀ ਹੁੰਦੀ, ਉਹਨਾਂ ਨੂੰ ਹੁੰਦਾ ਵੀ ਸਾਡੀ ਵਡਿਆਈ ਹੋਵੇ। ਫਿਰ ਉਹਨੇ ਪਤਾ ਕੀ ਕੀਤਾ, ਕਹਿੰਦਾ ਇੰਨਾ ਹੀ ਨਹੀਂ, ਮੇਰੇ ਵਿੱਚ ਤਾਂ ਹੋਰ ਵੀ ਕਰਾਮਾਤ ਆ। ਹਵਾ ਦੇ ਵਿੱਚ ਉੱਡਣ ਲੱਗ ਗਿਆ, ਜਿਵੇਂ ਪੰਛੀ ਕੋਈ ਅਸਮਾਨ ਵਿੱਚ ਉੱਡਦਾ ਹੈ। ਹੁਣ ਲੋਕ ਜਿਹੜੇ ਆ ਉਹਦੇ ਤੋਂ ਹੋਰ ਵੀ ਪ੍ਰਭਾਵਿਤ ਹੋ ਗਏ ਕਿ ਇਹ ਤਾਂ ਭਾਵ ਕੀ ਖਾਸ ਬੰਦਾ ਕੋਈ, ਇਹ ਤਾਂ ਵਲੀ ਅੱਲਾ ਪੈਗੰਬਰ ਆ। ਇਵੇਂ ਲੋਕ ਉਹਨੂੰ ਨਾ ਮੰਨਣ ਲੱਗ ਗਏ। ਕੁਝ ਸਮਾਂ ਹਵਾ ਦੇ ਵਿੱਚ ਉੱਡਦਾ ਰਿਹਾ। ਹੋਣੀ ਰੱਬ ਦੀ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਐਸੀ ਕਲਾ ਵਰਤਾਈ ਆ, ਇੱਕੋ ਦਮ ਜ਼ਮੀਨ ਤੇ ਡਿੱਗ ਪਿਆ ਤੇ ਵਾਪਸ ਉੱਡ ਨਾ ਸਕਿਆ। ਉੱਡਣ ਦੀ ਕੋਸ਼ਿਸ਼ ਕਰੇ, ਉੱਡਿਆ ਨਾ ਜਾਵੇ। ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਵੇਖਦੇ ਆ ਇਹਦੇ ਵੱਲ ਤੇ ਮੁਸਕਰਾਉਂਦੇ ਆ, ਥੋੜ੍ਹਾ ਥੋੜ੍ਹਾ ਮੁਸਕਰਾ ਰਹੇ ਆ ਮਹਾਰਾਜ। ਤੇ ਉਸ ਵਕਤ ਸਮਝ ਗਿਆ, ਉਹਨੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ।
ਮਹਾਰਾਜ ਵੱਲ ਵੇਖਿਆ ਵੀ ਲੋਕ ਇੱਥੇ ਖੜ੍ਹੇ ਆ, ਮੇਰਾ ਮਜ਼ਾਕ ਬਣੀ ਜਾਂਦਾ, ਪਰ ਇਹ ਮਹਾਂਪੁਰਖ ਜਿਹੜੇ ਇੱਥੇ ਬੈਠੇ ਆ ਸਮੁੰਦਰ ਦੇ ਕੰਢੇ, ਮੇਰੇ ਵੱਲ ਵੇਖ ਕੇ ਕਿਉਂ ਮੁਸਕਰਾ ਰਹੇ ਆ? ਸਾਰੀ ਖੇਡ ਦੇ ਪਿੱਛੇ ਪਤਾ ਲੱਗਿਆ ਗੁਰੂ ਨਾਨਕ ਪਾਤਸ਼ਾਹ ਜੀ ਹਨ। ਪਹਿਲਾਂ ਵੀ ਜਾਣ ਗਿਆ ਸੀ ਕੋਈ ਅਲੌਕਿਕ ਖੇਡ ਹੈ। ਮੁਕੱਦਮ ਫਕੀਰ ਨੇ ਸਾਰੀ ਵਾਹ ਲਾ ਦਿੱਤੀ, ਰਿੱਧੀਆਂ ਸਿੱਧੀਆਂ ਜਿੰਨੀਆਂ ਸੀ ਵਰਤ ਲਈਆਂ ਨੇ, ਪਰ ਕੋਈ ਕਰਾਮਾਤ ਨਾ ਵਰਤੀ। ਮੁਕੱਦਮ ਫਕੀਰ ਸੋਚਦਾ ਵੀ ਮੇਰੇ ਕੋਲੋਂ ਕੋਈ ਭੁੱਲ ਹੋਈ ਆ, ਗਲਤੀ ਹੋਈ ਆ, ਰਿੱਧੀਆਂ ਸਿੱਧੀਆਂ ਕੰਮ ਨਹੀਂ ਕਰ ਰਹੀਆਂ। ਤੇ ਬੰਦੇ ਦਾ ਜਿਹੜੀ ਚੀਜ਼ ਨਾਲ ਮੋਹ ਹੋਵੇ, ਮਮਤਾ ਜੁੜੀ ਹੋਵੇ, ਜਦੋਂ ਉਹਦੇ ਪਾਸ ਉਹ ਚੀਜ਼ ਨਹੀਂ ਰਹਿੰਦੀ ਜਾਂ ਖੁੱਸ ਜਾਂਦੀ ਆ, ਖੋਹ ਲਈ ਜਾਂਦੀ ਆ, ਬੰਦਾ ਬੜਾ ਉਦਾਸ ਹੋ ਜਾਂਦਾ। ਤੇ ਐਵੇਂ ਜਿਵੇਂ ਕਿਸੇ ਬੰਦੇ ਕੋਲ ਮੰਨ ਲਓ ਪੈਸੇ ਨਾਲ ਕਿਸੇ ਨੂੰ ਬਹੁਤ ਪਿਆਰ ਆ ਤੇ ਪੈਸਾ ਉਹਦੇ ਪਾਸ ਜੋ ਖੋਹ ਲਿਆ ਜਾਵੇ, ਫਿਰ ਉਹ ਨਿਰਾਸ਼ ਹੀ ਹੋ ਜਾਵੇਗਾ ਨਾ। ਜਿਵੇਂ ਸੂਮ ਬੰਦਾ ਹੋਵੇ, ਉਹਦੇ ਕੋਲ ਧਨ ਹੋਵੇ, ਖੋਹ ਲਈਏ ਆਪਾਂ, ਸੂਮ ਬੰਦੇ ਦਾ ਧਨ ਨਾਲ ਪਿਆਰ ਹੁੰਦਾ, ਕਿੰਨਾ ਭਾਵ ਉਦਾਸ ਹੋ ਜਾਏਗਾ, ਕਿੰਨਾ ਦੁਖੀ ਹੋ ਜਾਵੇਗਾ, ਜਿਉਂਦਿਆਂ ਜੀ ਮਰ ਜਾਵੇਗਾ। ਐਵੇਂ ਮੁਕੱਦਮ ਫਕੀਰ ਜਦੋਂ ਉਹਦੀਆਂ ਰਿੱਧੀਆਂ ਸਿੱਧੀਆਂ ਕੰਮ ਨਾ ਆਈਆਂ, ਸੋਚਦਾ ਕੀ ਹੋ ਗਿਆ, ਬਹੁਤ ਜ਼ਿਆਦਾ ਡਰ ਗਿਆ, ਘਬਰਾ ਗਿਆ। ਫਿਰ ਨਿਮਰਤਾ ਚ ਆ ਕੇ ਸੱਚੇ ਪਾਤਸ਼ਾਹ ਜੀ ਕੋਲ ਬੇਨਤੀ ਕਰਦਾ, ਹੁਣ ਚੱਲ ਕੇ ਆਇਆ, ਤੁਰ ਕੇ ਆਇਆ, ਜੇ ਰਿੱਧ ਸਿੱਧ ਹੁੰਦੀ ਉੱਡ ਕੇ ਆਉਣਾ ਸੀ ਪ੍ਰਭਾਵ ਪਾਉਣ, ਪਰ ਹੁਣ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਆ ਕੇ ਬੇਨਤੀ ਕਰਦਾ, ਕਹਿੰਦਾ ਮਹਾਂਪੁਰਖੋ, ਮੈਨੂੰ ਨਹੀਂ ਪਤਾ ਤੁਸੀਂ ਕੌਣ ਹੋ, ਪਰ ਮੈਨੂੰ ਇਉਂ ਲੱਗਦਾ ਜੋ ਸਭ ਹੋਇਆ ਇਹਦੇ ਪਿੱਛੇ ਤੁਸੀਂ ਹੀ ਹੋ। ਤੁਸੀਂ ਉਹ ਪਰਮਾਤਮਾ ਦੇ ਸਰੂਪ ਲੱਗਦੇ ਹੋ, ਪਰਮੇਸ਼ਰ ਦੇ ਭੇਜੇ ਕੋਈ ਵਲੀ ਅੱਲਾ ਲੱਗਦੇ ਹੋ। ਮੈਨੂੰ ਦੱਸੋ ਜੀ, ਮੇਰੇ ਤੋਂ ਕੀ ਗਲਤੀ ਹੋ ਗਈ ਆ ਜਿਸ ਕਰਕੇ ਮੇਰੀਆਂ ਕਰਾਮਾਤਾਂ ਰਿੱਧੀਆਂ ਸਿੱਧੀਆਂ ਕੰਮ ਨਹੀਂ ਆ ਰਹੀਆਂ ਤੇ ਮੈਂ ਹਵਾ 'ਚ ਨਹੀਂ ਉੱਡ ਪਾ ਰਿਹਾ ਪੰਛੀ ਦੇ ਵਾਂਗ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ, ਗਲਤੀ ਇਨਸਾਨ ਤੋਂ ਹੁੰਦੀ ਆ। ਸਭ ਤੋਂ ਵੱਡੀ ਗਲਤੀ ਹੁੰਦੀ ਆ ਰੱਬ ਨੂੰ ਭੁਲਾ ਦੇਣਾ, ਰੱਬ ਨੂੰ ਭੁੱਲ ਜਾਣਾ। ਇਹ ਦੁਨੀਆ ਦੀ ਸਭ ਤੋਂ ਵੱਡੀ ਭੁੱਲ ਆ। ਜਦੋਂ ਇੱਥੇ ਭੁਚਾਲ ਆਇਆ, ਮਸੀਤ ਹਿੱਲਣ ਲੱਗ ਪਈ ਆ। ਹੁਣ ਸਤਿਗੁਰੂ ਮਹਾਰਾਜ ਉਹਨੂੰ ਸਾਰੀ ਗੱਲ ਦੱਸ ਰਹੇ ਆ ਕਿ ਬਿਨਾਂ ਕਾਰਨ ਤੋਂ ਕੁਝ ਵੀ ਨਹੀਂ ਹੁੰਦਾ। ਭੁਚਾਲ ਆਇਆ, ਮਸੀਤ ਹਿੱਲੀ, ਤੁਸੀਂ ਰੱਬ ਅੱਗੇ, ਖੁਦਾ ਅੱਗੇ ਅਰਦਾਸ ਕੀਤੀ, ਚੰਗੀ ਗੱਲ ਆ। ਜਦੋਂ ਬਿਪਤਾ ਪੈਂਦੀ ਆ, ਮਾਲਕ ਅੱਗੇ ਅਰਦਾਸ ਕਰੋ, ਅਰਦਾਸ ਤੁਹਾਡੀ ਕਬੂਲ ਹੋਈ, ਮਸੀਤ ਹਿੱਲਣੋਂ ਬੰਦ ਹੋ ਗਈ। ਪਰ ਜਦੋਂ ਲੋਕਾਂ ਨੇ ਪੁੱਛਿਆ ਇਹ ਕਿਹਨੇ ਕੀਤਾ, ਕਿਵੇਂ ਕੀਤਾ, ਤੇ ਤੂੰ ਆਪਣਾ ਨਾਮ ਹੀ ਦੱਸ ਦਿੱਤਾ ਹੈ। ਕੀ ਆਖਿਆ ਸੀ ਤੂੰ? ਇਹੀ ਸ਼ਬਦ ਆਖੇ ਸੀ, ਮਸੀਤ ਹਿੱਲਣੋਂ ਮੈਂ ਹਟਾਈ ਆ। ਪਰਮਾਤਮਾ ਆਪਣੇ ਭਗਤਾਂ ਦੀ ਅਰਦਾਸ ਸੁਣਦਾ, ਪਰ ਜੇ ਹੰਕਾਰ ਆ ਜੇ ਫਿਰ ਸਮਝਾਉਣ ਲਈ ਕਲਾ ਵੀ ਵਰਤਾ ਦਿੰਦਾ। ਜੇ ਹਉਮੈ ਹੋ ਜੇ, ਇਹ ਚੰਗੀ ਗੱਲ ਨਹੀਂ ਹੁੰਦੀ। ਮਹਾਰਾਜ ਕਹਿੰਦੇ ਭਾਈ ਤੂੰ ਬਹੁਤ ਤਪੱਸਿਆ ਕੀਤੀ, ਤਪ ਕੀਤਾ, ਬੰਦਗੀ ਕੀਤੀ, ਦਿਨੇ ਰਾਤ ਤੂੰ ਲੱਗਾ ਰਿਹਾ, ਪਰ ਭਗਤੀ ਇਸ ਕਰਕੇ ਕੀਤੀ ਵੀ ਮੈਂ ਲੋਕਾਂ ਵਿੱਚ ਨਾਮ ਜਪਾਵਾਂ ਆਪਦਾ, ਨਾਮ ਤਾਂ ਪਰਮਾਤਮਾ ਦਾ ਹੀ ਇਹ ਠੀਕ ਹੈ। ਤਾਂ ਇਸ ਕਰਕੇ ਤੁਸੀਂ ਇਹ ਰਿੱਧੀਆਂ ਸਿੱਧੀਆਂ ਆ ਗਈਆਂ ਜਦੋਂ ਇਉਂ ਹੋ ਗਿਆ ਵੀ ਚਾਰ ਲੋਕਾਂ 'ਚ ਮੇਰਾ ਨਾਮ ਹੋ ਜੇ, ਇਹ ਕੀ ਹੋ ਜਾਏਗਾ? ਰਿੱਧ ਸਿੱਧ ਸਭ ਮੋਹ ਹੈ, ਨਾਮ ਨਾ ਵਸੈ ਮਨ ਆਏ। ਚਾਰ ਲੋਕ ਤੁਹਾਨੂੰ ਚੰਗਾ ਕਹਿ ਦੇਣਗੇ, ਚਾਰ ਬੁਰਾ ਕਹਿ ਦੇਣਗੇ, ਕੀ ਹੋ ਜਾਏਗਾ ਇਹਦੇ ਨਾਲ ਮੁਕਦਮ ਫਕੀਰ? ਦੁਨੀਆ ਨੂੰ ਖੁਸ਼ ਕਰਨ ਨਾਲ ਬੰਦਾ ਕਦੇ ਮੁਕਤ ਨਹੀਂ ਹੁੰਦਾ, ਕਿਉਂਕਿ ਦੁਨੀਆ ਦੇ ਸਾਰੇ ਲੋਕਾਂ ਨੂੰ ਖੁਸ਼ ਕੀਤਾ ਹੀ ਨਹੀਂ ਜਾ ਸਕਦਾ। ਕਰਾਮਾਤ ਵੀ ਭਾਵੇਂ ਤੂੰ ਜਿੰਨੀ ਮਰਜ਼ੀ ਦਿਖਾ ਦੇ, ਚਾਰ ਤੇਰੇ ਨਾਲ ਨਾਰਾਜ਼ ਹੋ ਜਾਣਗੇ, ਚਾਰ ਤੇਰੇ ਨਾਲ ਖੁਸ਼ ਹੋ ਜਾਣਗੇ, ਇਸ ਤਰ੍ਹਾਂ ਨਹੀਂ ਹੁੰਦਾ। ਤੂੰ ਭਗਤੀ ਕਰੀ ਜਾਣੀ ਸੀ, ਇਹ ਵਡਿਆਈ ਇਹ ਸੋਭਾ ਦੇ ਚੱਕਰ ਵਿੱਚ ਨਹੀਂ ਸੀ ਪੈਣਾ। ਜੇ ਤੂੰ ਇਹਨਾਂ ਰਿੱਧੀਆਂ ਸਿੱਧੀਆਂ ਦੇ ਚੱਕਰ ਵਿੱਚ ਨਾ ਪੈਂਦਾ, ਅੱਗੇ ਵਧਦਾ ਜਾਂਦਾ, ਤੈਨੂੰ ਪਰਮਾਤਮਾ ਦਾ ਮਿਲਾਪ ਹੋ ਜਾਣਾ ਸੀ, ਜੀਵਨ ਮੁਕਤੀ ਪਾ ਲੈਣੀ ਸੀ। ਜੇ ਤੂੰ ਇਹ ਕਹਿ ਦਿੰਦਾ ਨਾ ਮਸੀਤ ਹਿੱਲਣੋਂ ਤਾਂ ਬੰਦ ਹੋਈ ਆ, ਇਹ ਪਰਮਾਤਮਾ ਅੱਗੇ ਅਰਦਾਸ ਕੀਤੀ, ਇਹ ਰੱਬ ਦਾ ਕੀਤਾ ਹੈ, ਇਹ ਖੁਦਾ ਨੇ ਬੰਦ ਕਰਵਾਈ ਆ, ਕਿਉਂਕਿ ਦੁਨੀਆ ਬਣਾਉਣ ਵਾਲਾ ਪਾਲਣ ਵਾਲਾ ਉਹੀ ਆ, ਬਣਾਉਣ ਵਾਲਾ ਮਿਟਾਉਣ ਵਾਲਾ ਉਹੀ ਆ, ਸਭ ਉਹੀ ਹੈ। ਪਰ ਤੂੰ ਕਿਹਾ ਵੀ ਮੇਰੇ ਕਰਕੇ ਹੋਇਆ, ਤੇਰੇ ਕਰਕੇ ਹੋਇਆ, ਹੰਕਾਰ ਆ ਗਿਆ ਤਾਂ ਹੀ ਤੂੰ ਡਿੱਗਿਆ, ਹੰਕਾਰਿਆ ਸੋ ਮਾਰਿਆ। ਇਹ ਸਤਿਗੁਰੂ ਮਹਾਰਾਜ ਕਹਿੰਦੇ ਹਉਮੈ ਦਾ ਜਿਹੜਾ ਨਾ ਪਰਦਾ ਹੈ, ਹਉਮੈ ਦੇ ਜਿਹੜੀ ਕੰਧ ਆ, ਕਿਵ ਸਚਿਆਰਾ ਹੋਈਐ ਕਿਵ ਕੂੜੈ ਟੁੱਟੈ ਪਾਲ। ਇਹ ਕੂੜ ਦੀ ਕੰਧ ਆ ਜਿਹੜੀ ਪਰਮਾਤਮਾ ਤੇ ਸਾਡੇ ਵਿਚਕਾਰ ਆ, ਉਹ ਸਾਡੀ ਹਉਮੈ ਕਰਕੇ ਹੀ ਆ। ਤੇ ਹਉਮੈ ਦੇ ਪਰਦੇ ਆ, ਇਹ ਹਉਮੈ ਦੂਰ ਹੋ ਜੇ ਪਤਾ ਲੱਗ ਜਾਂਦਾ ਸਾਰੇ ਪਾਸੇ ਰੱਬ ਹੀ ਆ, ਪਰਮਾਤਮਾ ਹੀ ਆ, ਉਹੀ ਕਰ ਰਿਹਾ, ਉਹੀ ਕਰਾ ਰਿਹਾ। ਹਉਮੈ ਤਿਆਗਣੀ ਪਵੇਗੀ ਫਕੀਰ ਜੀ। ਜਦੋਂ ਹਉਮੈ ਛੱਡੋਗੇ, ਸੱਚ ਦੇ ਰਾਹ 'ਤੇ ਤੁਰੋਗੇ, ਤੁਹਾਨੂੰ ਪਤਾ ਲੱਗੇਗਾ ਕਿ ਕਿੱਡੀ ਕਲਾ ਵਰਤਦੀ ਆ। ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਜਦੋਂ ਬਚਨ ਕੀਤੇ, ਮੁਕਦਮ ਫਕੀਰ ਬੜੀ ਨਿਮਰਤਾ 'ਚ ਆ ਗਿਆ, ਹਿਰਦਾ ਸਾਫ਼ ਹੋ ਗਿਆ, ਜਿਹੜੀ ਹਉਮੈ ਦੀ ਮੈਲ ਸੀ ਉਤਰ ਗਈ ਆ। ਕਹਿੰਦਾ ਮਹਾਰਾਜ ਸੱਚੇ ਪਾਤਸ਼ਾਹ, ਮੇਰੇ ਤੋਂ ਗਲਤੀ ਹੋ ਗਈ, ਕਿਰਪਾ ਕਰੋ, ਮੈਨੂੰ ਰਿੱਧੀਆਂ ਸਿੱਧੀਆਂ ਦਾ ਹੰਕਾਰ ਹੋ ਗਿਆ ਸੀ, ਪਰ ਹੁਣ ਮੈਂ ਹਉਮੈ 'ਚ ਨਹੀਂ ਪਵਾਂਗਾ। ਮੈਨੂੰ ਤਾਂ ਪਹਿਲਾਂ ਇਹ ਸੀ ਮੈਂ ਹਵਾ ਵਿੱਚ ਉੱਡ ਕੇ ਆਪਦਾ ਨਾਂ ਪ੍ਰਸਿੱਧ ਕਰਾਂ, ਦੁਨੀਆ ਦੇ ਲੋਕ ਮੇਰੀ ਸੋਭਾ ਕਰਨਗੇ, ਮੇਰੀ ਚਰਚਾ ਹੋਊਗੀ, ਲੋਕ ਕਹਿਣਗੇ ਦੇਖੋ ਉੱਡਣ ਵਾਲਾ ਫਕੀਰ ਆ, ਅੱਜ ਤੱਕ ਪਹਿਲਾਂ ਦੁਨੀਆ 'ਤੇ ਹੋਇਆ ਹੀ ਨਹੀਂ। ਪਰ ਆਪ ਜੀ ਦੇ ਦਰਸ਼ਨ ਕਰਕੇ ਮੈਨੂੰ ਪਤਾ ਲੱਗ ਗਿਆ ਕਿ ਜ਼ਿੰਦਗੀ ਕੀ ਹੈ। ਫਿਰ ਉੱਥੇ ਸੱਚੇ ਪਾਤਸ਼ਾਹ ਜੀ ਨੇ ਮੁਕਦਮ ਫਕੀਰ ਨੂੰ ਤਿੰਨ ਬਚਨ ਕੀਤੇ। ਗੁਰਮੁਖ ਪਿਆਰਿਓ, ਮਹਾਰਾਜ ਕਹਿੰਦੇ ਇਹਨਾਂ ਤਿੰਨਾਂ ਬਚਨਾਂ ਨੂੰ ਆਪਣੀ ਜ਼ਿੰਦਗੀ 'ਚ ਯਾਦ ਰੱਖੀਂ, ਇਹਨਾਂ ਬਚਨਾਂ ਨੂੰ ਕਦੇ ਵੀ ਭੁਲਾਈਂ ਨਾ, ਜੇ ਭੁਲਾਵੇਂਗਾ ਤੇ ਦੁੱਖ ਪਾਵੇਂਗਾ। ਪਹਿਲਾ ਬਚਨ ਮਹਾਰਾਜ ਨੇ ਕੀਤਾ, ਦੁਨੀਆ 'ਤੇ ਆ ਕੇ ਜਿਹੜਾ ਵੀ ਬੰਦਾ ਆਪਣਾ ਨਾਮ ਬਣਾਉਣ ਦੀ ਕੋਸ਼ਿਸ਼ ਕਰਦਾ, ਕਿੰਨਾ ਕੁ ਸਮਾਂ ਉਹਦਾ ਨਾਮ ਰਹਿ ਜਾਏਗਾ? ਨਹੀਂ ਰਹਿੰਦਾ।
ਨਾਮ ਤਾਂ ਰਹਿਣਾ ਹੈ ਪ੍ਰਮਾਤਮਾ ਦਾ। ਇਸ ਕਰਕੇ ਨਾਮ ਬਣਾਉਣ ਦੀ ਕੋਸ਼ਿਸ਼ ਨਾ ਕਰੀਂ, ਕਰਮ ਕਰਦਾ ਜਾਈਂ, ਪਰ ਆਪਣੀ ਸੋਭਾ ਵਧਾਉਣ ਦੀ ਤਮੰਨਾ ਤੇਰੇ ਦਿਲ 'ਚ ਨਹੀਂ ਹੋਣੀ ਚਾਹੀਦੀ। ਤੂੰ ਰੱਬ ਦਾ ਨਾਮ ਜਪਦਾ ਰਹੀਂ। ਸੰਗਤ ਜੀ, ਅੱਜ ਦੇ ਸਮੇਂ ਵਿੱਚ ਦੁਨੀਆ ਦੇ ਲੋਕ ਜਿਹੜੇ ਆ ਇਹਨਾਂ ਚੀਜ਼ਾਂ ਪਿੱਛੇ ਭੱਜੇ ਫਿਰਦੇ ਆ। ਜਦੋਂ ਪੈਸਾ ਆ ਜਾਂਦਾ ਬੰਦੇ ਨੂੰ, ਕਹਿੰਦੇ ਪੈਸੇ ਨਾਲ ਗੱਲ ਨਹੀਂ ਬਣਦੀ ਜਿੰਨਾ ਸਮਾਂ ਚਾਰ ਬੰਦਿਆਂ 'ਚ ਨਾਂ ਨਹੀਂ ਹੋ ਜਾਂਦਾ। ਤਾਂ ਐਵੇਂ ਲੋਕ ਕਰੀ ਜਾਂਦੇ ਆ, ਅਣਗਿਣਤ ਚੀਜ਼ਾਂ ਕਰਦੇ ਆ, ਕਈ ਵਾਰ ਕੁਝ ਇਹੋ ਜਿਹਾ ਕਰ ਦਿੰਦੇ ਆ ਜਿਹਦੇ ਕਰਕੇ ਉਹਨਾਂ ਨੂੰ ਪਛਤਾਉਣਾ ਪੈਂਦਾ। ਮਹਾਰਾਜ ਦਾ ਫਰਮਾਨ, ਪਰਮੇਸ਼ਰ ਦਾ ਨਾਮ ਜਪਦੇ ਰਹੋ। ਜਿਹੜਾ ਬੰਦਾ ਰੱਬ ਦਾ ਨਾਮ ਜਪਦਾ, ਉਹਦੀ ਸੋਭਾ ਸਾਰੇ ਸੰਸਾਰ ਵਿੱਚ ਆਪੇ ਹੀ ਹੋ ਜਾਂਦੀ ਹੈ, ਕਰਾਉਣ ਦੀ ਲੋੜ ਨਹੀਂ ਪੈਂਦੀ। ਇੱਕ ਤਾਂ ਤੁਸੀਂ ਜ਼ੋਰ ਲਾ ਰਹੇ ਹੋ, ਜਿਵੇਂ ਉਹ ਮੁਕਦਮ ਫਕੀਰ ਕਰਦਾ ਸੀ, ਮੇਰਾ ਨਾਂ ਹੋ ਜੇ, ਨਾਂ ਹੋ ਜੇ, ਨਹੀਂ ਭਾਈ, ਫਿਰ ਉਹ ਡਿੱਗ ਪਿਆ ਨਾ ਹਵਾ ਚੋਂ ਇੱਕਦਮ। ਇਸ ਤਰ੍ਹਾਂ ਤੁਸੀਂ ਜਦੋਂ ਆਪ ਜ਼ੋਰ ਲਾਓਗੇ ਉਦੋਂ ਨਹੀਂ ਨਾਂ ਹੋਣਾ। ਜਦੋਂ ਭਗਤ ਕਬੀਰ ਸਾਹਿਬ ਜੀ ਵਾਂਗ, ਜਦੋਂ ਧਰੂ ਵਾਂਗ, ਜਦੋਂ ਪ੍ਰਹਿਲਾਦ ਜੀ ਵਾਂਗ ਬੰਦਗੀ ਕਰੋਗੇ ਤੇ ਨਾਮ ਆਪੇ ਹੀ ਬਣ ਜਾਣਾ ਤੇ ਰਹਿੰਦੀ ਦੁਨੀਆ ਤੱਕ ਰਹੂਗਾ ਨਾ। ਤਾਂ ਆਪਦੇ ਜਿਹੜੇ ਭਗਤਾਂ ਦੀ ਸੋਭਾ ਪ੍ਰਮਾਤਮਾ ਜੀ ਕਰਾ ਦਿੰਦੇ ਆ। ਪਹਿਲਾ ਬਚਨ ਮਹਾਰਾਜ ਨੇ ਆਖਿਆ, ਦੁਨੀਆ ਦੇ ਲੋਕਾਂ ਨੂੰ ਖੁਸ਼ ਕਰਨ ਦੇ ਜਿਹੜੇ ਉਦਮ ਆ ਛੱਡ ਦੇਣੇ ਚਾਹੀਦੇ ਆ, ਪਰਮਾਤਮਾ ਦਾ ਨਾਂ ਜਪਣਾ ਚਾਹੀਦਾ। ਹੁਣ ਦੂਜਾ ਬਚਨ ਮਹਾਰਾਜ ਨੇ ਜੋ ਕੀਤਾ ਹੈ, ਗੁਰੂ ਜੀ ਕਹਿਣ ਲੱਗੇ, ਹਵਾ 'ਚ ਉੱਡਣ ਦੇ ਨਾਲ ਮੁਕਤੀ ਨਹੀਂ ਮਿਲਦੀ। ਜੇ ਮਿਲਦੀ ਹੋਵੇ ਤਾਂ ਤੁਸੀਂ ਦੇਖੋ ਪੰਛੀ ਜਿਹੜੇ ਆ, ਬਾਜ ਆ, ਇੱਲ ਆ, ਅਸਮਾਨ ਵਿੱਚ ਉੱਡਦੇ ਆ, ਇਹਨਾਂ ਨੂੰ ਮੁਕਤੀ ਮਿਲ ਜਾਣੀ ਚਾਹੀਦੀ ਆ। ਤੁਸੀਂ ਸੋਚਿਆ ਹੀ ਨਹੀਂ ਕਦੇ ਵੀ ਤੁਹਾਨੂੰ ਮਨੁੱਖਾ ਜਨਮ ਮਿਲਿਆ, ਜੇ ਹਵਾ 'ਚ ਉੱਡਣਾ ਹੁੰਦਾ ਤੇ ਤੁਹਾਨੂੰ ਪੰਛੀ ਬਣਾਉਂਦਾ ਪਰਮੇਸ਼ਰ। ਪੰਛੀ ਹੈਗੇ ਆ, ਹਵਾ 'ਚ ਉੱਡਦੇ ਆ। ਬਾਜ ਕਿਵੇਂ ਉੱਡਦਾ ਹੈ? ਵੱਡੇ ਵੱਡੇ ਪੰਛੀ ਆ ਜਿਹੜੇ ਉੱਚੀਆਂ ਉੱਚੀਆਂ ਉਡਾਰੀਆਂ ਲਾਉਂਦੇ ਆ, ਹੰਸ ਉਡਾਰੀਆਂ ਮਾਰ ਕੇ ਮਾਨ ਸਰੋਵਰ 'ਤੇ ਜਾਂਦੇ ਆ। ਪਰ ਮਹਾਰਾਜ ਕਹਿੰਦੇ ਅਸੀਂ ਮਨੁੱਖ ਹਾਂ, ਮਨੁੱਖ ਨੂੰ ਜਨਮ ਮਿਲਿਆ ਹੈ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰੇ ਕਿਤੈ ਨਾ ਕਾਮ, ਆਹ ਕੰਮ ਤੇਰੇ ਕਿਸੇ ਕੰਮ ਨਹੀਂ ਆਉਣੇ। ਮਹਾਰਾਜ ਨੇ ਆਖਿਆ, ਮੁਕਦਮ ਫਕੀਰ, ਪਰਮੇਸ਼ਰ ਦਾ ਨਾਮ ਜਪਣ ਵਾਸਤੇ ਦੇਹ ਮਿਲੀ ਹੈ। ਇਹ ਦੇਹ ਨੂੰ ਤਾਂ ਦੇਵਤੇ ਵੀ ਲੋਚਦੇ ਆ, ਤੇ ਜਦੋਂ ਤੁਹਾਨੂੰ ਮਿਲ ਗਈ ਤੁਸੀਂ ਪੰਛੀਆਂ ਵਾਂਗ ਹਵਾ 'ਚ ਉੱਡੀ ਜਾਂਦੇ ਹੋ। ਇਹ ਗਲਤੀ ਕਦੇ ਨਹੀਂ ਕਰਨੀ, ਕਰਾਮਾਤ ਨਹੀਂ ਦਿਖਾਉਣੀ। ਕਰਾਮਾਤ ਦਿਖਾਉਣੀ ਕਹਿਰ ਦਾ ਨਾਮ ਹੈ। ਫਿਰ ਮਹਾਰਾਜ ਨੇ ਤੀਜਾ ਬਚਨ ਇੱਕ ਦ੍ਰਿਸ਼ਟਾਂਤ ਰਾਹੀਂ ਸਮਝਾਇਆ। ਮਹਾਰਾਜ ਕਹਿੰਦੇ, ਜਦੋਂ ਭਗਤ ਫਰੀਦ ਜੀ ਵੀ ਭਗਤੀ ਕਰ ਰਹੇ ਸੀ, ਮੁਕਦਮ ਫਕੀਰ ਭਗਤੀ ਕਰਦਿਆਂ ਉਹਨਾਂ ਦੇ ਮਨ ਵਿੱਚ ਇਸ ਤਰ੍ਹਾਂ ਆ ਗਿਆ, ਕੁਝ ਚਿੜੀਆਂ ਰੌਲਾ ਪਾ ਰਹੀਆਂ ਸੀ ਤੇ ਕਹਿ ਦਿੱਤਾ, ਇਹ ਮਰ ਕਿਉਂ ਨਹੀਂ ਜਾਂਦੀਆਂ?
ਜਦੋਂ ਭਗਤੀ ਕੀਤੀ ਭਗਤ ਫਰੀਦ ਜੀ ਨੇ, ਰਸਨਾ ਤੇ ਵਾਹਿਗੁਰੂ ਦਾ ਵਾਸ ਸੀ। ਚਿੜੀਆਂ ਮਰ ਕੇ ਉਸੇ ਵਕਤ ਹੀ ਜ਼ਮੀਨ ਤੇ ਡਿੱਗ ਪਈਆਂ ਤੇ ਜਦੋਂ ਮਰ ਗਈਆਂ, ਭਗਤ ਜੀ ਨੂੰ ਆਇਆ ਖਿਆਲ ਵੀ ਪੰਛੀ ਆ ਜਿਹੜੇ ਮੇਰੇ ਕਰਕੇ ਮਰੇ ਆ, ਮੈਨੂੰ ਕੀ ਮਿਲਿਆ? ਦਇਆ ਆਈ। ਕਹਿੰਦੇ ਉਹਨਾਂ ਪੰਛੀਆਂ ਵੱਲ ਨਿਗਾਹ ਮਾਰ ਕੇ ਬੋਲੇ ਕਿ ਇਹ ਜਿੰਦਾ ਹੋ ਜਾਣ, ਉੱਡ ਜਾਣ, ਤੇ ਉਹ ਚਿੜੀਆਂ ਜਿੰਦਾ ਹੋ ਗਈਆਂ ਸੀ। ਅਸਲ ਵਿੱਚ ਸੰਗਤ ਜੀ, ਮਹਾਰਾਜ ਨੇ ਇਹ ਸਮਝਾਇਆ ਵੀ ਜਦੋਂ ਆਪਾਂ ਭਗਤੀ ਕਰਦੇ ਹਾਂ, ਬੜਾ ਕੁਝ ਸਾਡੇ ਨਾਲ ਹੁੰਦਾ, ਬੜੀਆਂ ਚੀਜ਼ਾਂ ਜਿਹੜੀਆਂ ਸਾਨੂੰ ਭਰਮ ਜਾਲ 'ਚ ਪਾਉਂਦੀਆਂ ਨੇ। ਮਾਇਆ ਅਨੇਕਾਂ ਤਰ੍ਹਾਂ ਕਹਿੰਦੀ ਆ ਵੀ ਰੁਕ ਜਾਵੇ ਬੰਦਾ, ਪਰ ਜਿਹੜੇ ਰੁਕਦੇ ਨਹੀਂ ਉਹ ਪਰਮਾਤਮਾ ਤੱਕ ਪਹੁੰਚ ਜਾਂਦੇ ਆ, ਨਹੀਂ ਤਾਂ ਫਿਰ ਰਸਤੇ ਵਿੱਚ ਹੀ ਰਹਿ ਜਾਂਦੇ ਆ। ਚਾਲੇ ਥੇ ਹਰ ਮਿਲਣ ਕੋ ਬੀਚੇ ਅਟਕਿਓ ਚੀਤ। ਪਰਮਾਤਮਾ ਨੂੰ ਭਗਤ ਪਿਆਰੇ ਹੁੰਦੇ ਆ। ਪਰਖਾਂ ਵੀ ਹੁੰਦੀਆਂ ਨੇ, ਪਰਮਾਤਮਾ ਵਡਿਆਈ ਵੀ ਦਿੰਦਾ, ਪਰ ਕਈ ਵਡਿਆਈ 'ਚ ਹੀ ਫਸ ਜਾਂਦੇ ਆ। ਵਡਿਆਈ 'ਚ ਨਹੀਂ ਫਸਣਾ, ਸੱਚੇ ਮਾਰਗ ਚੱਲਦੇ ਆ, ਉਸਤਤ ਕਰੇ ਜਹਾਨ। ਜਦੋਂ ਸੱਚ ਦੇ ਰਾਹ 'ਤੇ ਤੁਰੋਗੇ, ਆਪੇ ਹੀ ਸੋਭਾ ਹੋਵੇਗੀ। ਤੇ ਜਦੋਂ ਮਹਾਰਾਜ ਨੇ ਤਿੰਨ ਬਚਨ ਕੀਤੇ ਆ, ਮੁਕਦਮ ਫਕੀਰ ਨੇ ਤਿੰਨਾਂ ਬਚਨਾਂ ਨੂੰ ਆਪਣੇ ਪੱਲੇ ਬੰਨ੍ਹ ਲਿਆ ਤੇ ਕਹਿਣ ਲੱਗਾ, ਸੱਚੇ ਪਾਤਸ਼ਾਹ ਮਹਾਰਾਜ, ਅੱਜ ਤੋਂ ਬਾਅਦ ਜੋ ਪਹਿਲਾਂ ਗਲਤੀਆਂ ਹੋ ਗਈਆਂ ਸੋ ਹੋ ਗਈਆਂ, ਹੁਣ ਨਹੀਂ ਕਰਾਂਗਾ। ਫਿਰ ਲੋਕ ਦਿਖਾਵਾ ਵੀ ਛੱਡ ਦਿੱਤਾ। ਮਹਾਰਾਜ ਨੇ ਆਖਿਆ, ਜਿਤ ਮੁਖ ਨਾਮ ਨਾ ਉਚਰੈ, ਬਿਨ ਨਾਵੈ ਰਸ ਖਾਹੇ, ਨਾਨਕ ਏਵੈ ਜਾਣੀਏ ਤਿਤ ਮੁਖ ਥੁੱਕਾਂ ਪਾਹੇ। ਮਹਾਰਾਜ ਕਹਿੰਦੇ ਜਿਹੜੇ ਪ੍ਰਮਾਤਮਾ ਤੋਂ ਬੇਮੁਖ ਹੋ ਗਏ ਆ, ਉਹਦਾ ਨਾਮ ਨਹੀਂ ਜਪਦੇ, ਨਾਮ ਜਪੇ ਤੋਂ ਬਿਨਾਂ ਰਸਾਂ ਕਸਾਂ ਵਿੱਚ ਖਚਤ ਰਹਿੰਦੇ ਆ, ਬਹੁਤ ਡੁੱਬ ਜਾਂਦੇ ਆ। ਯਾਦ ਰੱਖਣਾ, ਉਹਨਾਂ ਦੇ ਮੁਖ 'ਤੇ ਥੁੱਕਾਂ ਪੈਂਦੀਆਂ ਨੇ। ਉਹ ਅੰਨ ਨੂੰ ਖਾ ਕੇ ਗਵਾਉਂਦੇ ਆ, ਅੰਨ ਨੂੰ ਖਾਂਦੇ ਆ, ਗਵਾਈ ਦਿੰਦੇ ਆ, ਕਿਉਂਕਿ ਅੰਨ ਜਿਹੜਾ ਹੈ ਜਦੋਂ ਮੂੰਹ ਰਾਹੀਂ ਅੰਦਰ ਜਾਂਦਾ ਪੇਟ ਦੇ ਵਿੱਚ, ਭੋਜਨ ਦੀ ਬੁਰਕੀ ਖੂਨ ਬਣਦੀ ਆ ਤੇ ਐਡਾ ਵੱਡਾ ਕਾਰਜ ਹੈ। ਪਰ ਜੇ ਉਹ ਖੂਨ ਦੇ ਕਤਰੇ ਤੋਂ ਕਾਰਜ ਹੀ ਨਹੀਂ ਲੈਣਾ, ਨਾਮ ਨਹੀਂ ਜਪਣਾ, ਫਿਰ ਉਹ ਬੇਫਾਇਦਾ ਹੈ। ਇਹਨਾਂ ਦੇ ਮੂੰਹ 'ਤੇ ਲਾਹਨਤਾਂ ਰੂਪੀ ਥੁੱਕਾਂ ਪੈਂਦੀਆਂ ਨੇ, ਇੱਥੇ ਵੀ ਤੇ ਦਰਗਾਹ ਦੇ ਵਿੱਚ ਵੀ। ਤੇ ਉਹ ਜਿਹੜਾ ਮੁਕਦਮ ਫਕੀਰ ਸੀ, ਉਹਨੇ ਮਹਾਰਾਜ ਜੀ ਦੇ ਚਰਨਾਂ 'ਤੇ ਆਪਣਾ ਮਸਤਕ ਰੱਖਿਆ ਗੁਰਮੁਖ ਪਿਆਰਿਓ, ਤੇ ਬਾਬੇ ਨੂੰ ਧੰਨ ਧੰਨ ਕਰਕੇ ਆਖਿਆ। ਇੱਕ ਕਥਾ ਵੀ ਆਉਂਦੀ ਆ, ਜਦੋਂ ਮਹਾਰਾਜ ਕਾਨਪੁਰ ਦੀ ਧਰਤੀ 'ਤੇ ਪਹੁੰਚਦੇ ਆ, ਉੱਥੇ ਬੜੀ ਭੈੜੀ ਜਿਹੀ ਜਗ੍ਹਾ ਸੀ ਜਿਹਨੂੰ ਦੇਖ ਕੇ ਲੋਕ ਨਾ ਨਫ਼ਰਤ ਕਰਦੇ ਸੀ। ਜਦੋਂ ਕਿਸੇ ਜਗ੍ਹਾ ਤੋਂ ਬਦਬੂ ਆਉਂਦੀ ਹੋਵੇ, ਲੋਕ ਜਾਂ ਤਾਂ ਨੱਕ ਜਿਹੜਾ ਬੰਦ ਕਰ ਲੈਂਦੇ ਆ, ਮੂੰਹ 'ਤੇ ਕੱਪੜਾ ਰੱਖ ਲੈਂਦੇ ਆ, ਨੱਕ 'ਤੇ ਕੱਪੜਾ ਰੱਖ ਲੈਂਦੇ ਆ, ਤੇ ਜਾਂ ਥੁੱਕ ਥੁੱਕ ਕੇ ਅੱਗੇ ਲੰਘਦੇ ਆ। ਭਾਈ ਮਰਦਾਨਾ ਜੀ ਕਹਿਣ ਲੱਗੇ, ਮਹਾਰਾਜ ਸੱਚੇ ਪਾਤਸ਼ਾਹ ਜੀ, ਇਹ ਜਿਹੜੇ ਲੋਕ ਆ ਥੁੱਕ ਕੇ ਕਿਉਂ ਅੱਗੇ ਲੰਘ ਰਹੇ ਆ? ਕਿਉਂਕਿ ਇੱਥੇ ਇਹੋ ਜਿਹੀ ਕੋਈ ਵੀ ਜਗ੍ਹਾ ਨਹੀਂ ਹੈ ਜਿਹਨੂੰ ਦੇਖ ਕੇ ਬੰਦਾ ਥੁੱਕੇ, ਮੈਨੂੰ ਨਜ਼ਰ ਨਹੀਂ ਆ ਰਿਹਾ। ਮਹਾਰਾਜ ਦੱਸੋ ਮੈਨੂੰ ਕਿਰਪਾ ਕਰਕੇ। ਮਹਾਰਾਜ ਕਹਿੰਦੇ ਜਿਹੜੇ ਮਨਮੁਖ ਬੰਦੇ ਹੁੰਦੇ ਆ, ਸਮਝੋ ਉਹਨਾਂ ਦੇ ਮੁਖ ਤੇ ਥੁੱਕ ਰਹੇ ਆ। ਇਹ ਸਾਰੀ ਗੱਲ ਦਾ ਭੇਤ ਮਹਾਰਾਜ ਨੇ ਦੱਸਿਆ। ਜਿਹੜੇ ਲੋਕ ਨਾਮ ਨਹੀਂ ਜਪਦੇ ਪਰਮੇਸ਼ਰ ਦਾ, ਭਗਤੀ ਨਹੀਂ ਕਰਦੇ, ਨਾਮ ਤੋਂ ਬਿਨਾਂ ਅੰਨ ਪਾਣੀ ਛਕਦੇ ਆ, ਉਹਨਾਂ ਦੇ ਮੂੰਹ ਤੇ ਵੀ ਥੁੱਕਾਂ ਐਵੇਂ ਪੈਂਦੀਆਂ ਨੇ। ਸਤਿਗੁਰੂ ਮਹਾਰਾਜ ਨੇ ਇਸ ਤਰ੍ਹਾਂ ਦ੍ਰਿਸ਼ਟਾਂਤ ਦਿੱਤਾ, ਜਿਵੇਂ ਲੋਕ ਥੁੱਕਦੇ ਆ ਨਾ ਧਰਤੀ ਤੇ, ਇਵੇਂ ਜਿਹੜੇ ਨਾਮ ਨਹੀਂ ਜਪਦੇ ਉਹਨਾਂ ਦੇ ਮੂੰਹ ਤੇ ਦਰਗਾਹ 'ਚ ਐਵੇਂ ਥੁੱਕਾਂ ਪੈਂਦੀਆਂ ਨੇ। ਬਿਲਕੁਲ ਇਸੇ ਤਰ੍ਹਾਂ, ਕਿਉਂਕਿ ਲੋਕ ਉਹਨਾਂ ਨੂੰ ਨਫ਼ਰਤ ਕਰਦੇ ਆ। ਲੋਕ ਕਹਿੰਦੇ ਆ ਇਹਨੇ ਸਾਰੀ ਜ਼ਿੰਦਗੀ ਅਜਾਈਂ ਗਵਾਤੀ, ਇੰਨੇ ਕੀਮਤੀ ਸਵਾਸ, 24,000 ਸਵਾਸ ਬੰਦੇ ਦੇ ਆਮਦ ਮੂਲ ਨਾ ਥੀਵੇ, ਜਿਸ ਬੰਦੇ ਨੂੰ ਇਤਨਾ ਘਾਟਾ ਸੋ ਬੰਦਾ ਕਿਉਂ ਜੀਵੇ। ਨਾਨਕ ਏਵੈ ਜਾਣੀਐ ਤਿਤ ਮੁਖ ਥੁੱਕਾਂ ਪਾਹੇ। ਭਾਈ ਮਰਦਾਨਾ ਜੀ ਨੂੰ ਬਹੁਤ ਗੁੱਝੀ ਰਮਜ ਸੀ, ਖੋਲ੍ਹ ਕੇ ਦੱਸਿਆ। ਜਦੋਂ ਕਾਨਪੁਰ ਦੀ ਇਹ ਗੱਲ ਆ, ਇੱਥੇ ਮਹਾਰਾਜ ਆਏ, ਇੱਥੇ ਸੱਚੇ ਪਾਤਸ਼ਾਹ ਜੀ ਨੂੰ ਫਕੀਰਾਂ ਨੂੰ ਦੱਸਿਆ ਫਕੀਰੀ ਹੁੰਦੀ ਕੀ ਆ, ਕਿਉਂਕਿ ਉਹ ਹੈ ਨਾ ਫਕੀਰਾ ਫਕੀਰੀ ਦੂਰ ਹੈ। ਕਿੰਨੀ ਕੁ ਦੂਰ ਹੈ? ਜਿਤਨੀ ਉੱਚੀ ਖਜੂਰ ਹੈ। ਜਿਵੇਂ ਖਜੂਰ ਦਾ ਦਰਖਤ ਹੋਵੇ, ਖਜੂਰ ਦੇ ਦਰਖਤ 'ਤੇ ਪਹਿਲਾਂ ਤਾਂ ਚੜ੍ਹਨਾ ਹੀ ਔਖਾ ਸੰਗਤ ਜੀ, ਅਤੇ ਜੇ ਚੜ੍ਹ ਗਿਆ ਬੰਦਾ ਤੇ ਮਾੜੀ ਮੋਟੀ ਵੀ ਭਾਵ ਕੀ ਉਹਨੇ ਨਾ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰ ਗਈ, ਹਿੱਲ ਜੁਲ ਕਰ ਦਿੱਤੀ, ਤੇ ਜੇ ਡਿੱਗਿਆ ਤਾਂ ਫਿਰ ਸਭ ਕੁਝ ਹੀ ਖਤਮ ਆ, ਫਿਰ ਤਾਂ ਮੌਤ ਹੀ ਆ। ਭਾਵ ਕਿ ਪਹਿਲਾਂ ਤਾਂ ਨਾਮ ਜਪਣਾ ਹੀ ਔਖਾ, ਆਖਣੇ ਔਖਾ ਸਾਚਾ ਨਾਉ, ਤੇ ਜੇ ਨਾਮ ਜਪ ਲਿਆ ਕਈਆਂ ਨੂੰ ਹਉਮੈ ਹੋ ਜਾਂਦੀ ਆ। ਇਹ ਖਜੂਰ ਦੇ ਦਰਖਤ 'ਤੇ ਚੜ੍ਹਨ ਵਾਂਗ ਹੁੰਦੀ ਆ, ਤੇ ਜੇ ਬੰਦਾ ਡਿੱਗ ਪਿਆ ਫਿਰ ਜਿਵੇਂ ਮੁਕਦਮ ਫਕੀਰ ਡਿੱਗਿਆ, ਫਿਰ ਤਾਂ ਭਾਈ ਬੰਦੇ ਦਾ ਕੁਝ ਬਚਦਾ ਨਹੀਂ। ਹੰਕਾਰਿਆ ਸੋ ਮਾਰਿਆ। ਇਹ ਤਾਂ ਨਿਮਰਤਾ ਦਾ ਸਾਧਨ ਆ। ਇਹ ਤਾਂ ਜਿਵੇਂ ਕੀੜੀ ਸਬਰ ਨਾਲ ਚਾਲ ਚੱਲਦੀ ਜਾਂਦੀ ਆ, ਫਿਰ ਉਹ ਪਹੁੰਚ ਜਾਂਦੀ ਆ। ਗੁਰਮੁਖ ਪਿਆਰਿਓ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਐਸੀ ਕਲਾ ਹੋ ਗਈ ਆ, ਹਵਾ 'ਚ ਉੱਡਣ ਵਾਲੇ ਫਕੀਰ ਦਾ ਮਾਣ ਟੁੱਟਿਆ। ਆਖਿਆ ਮਹਾਰਾਜ ਇੱਥੇ ਮੈਂ ਹੁਣ ਲੋਕਾਂ ਨੂੰ ਸੱਚੇ ਨਾਮ ਦੇ ਨਾਲ ਜੋੜਾਂਗਾ। ਕਿਉਂਕਿ ਸਤਿਗੁਰੂ ਜੀ ਕਹਿਣ ਲੱਗੇ ਫਕੀਰ ਜੀ ਇੱਥੇ ਮਸੀਤ ਬਣੀ ਹੋਈ ਆ, ਤੁਸੀਂ ਇਹਨਾਂ ਨੂੰ ਨਮਾਜ਼ ਪੜ੍ਹਨੀ ਸਿਖਾਓ, ਕਿਉਂਕਿ ਸੱਚਾ ਮੁਸਲਮਾਨ 5 ਵਕਤ ਨਮਾਜ਼ਾਂ ਪੜ੍ਹਦਾ। ਇੱਥੋਂ ਦੇ ਲੋਕ ਜ਼ਿਆਦਾ ਕਰਕੇ ਮੁਸਲਮਾਨ ਆ, ਇਸਲਾਮ ਧਰਮ ਨਾਲ ਸੰਬੰਧ ਰੱਖਦੇ ਆ। ਇਹਨਾਂ ਨੂੰ ਤੁਸੀਂ ਰੱਬ ਦੇ ਨਾਮ ਨਾਲ ਜੋੜੋ, ਕਰਾਮਾਤ ਨਾਲ ਜੋੜੋਗੇ ਕੀ ਮਿਲੇਗਾ? ਉਹ ਮਨੁੱਖ ਧੰਨ ਹੁੰਦੇ ਆ ਜੋ ਆਪ ਜਪੈ ਅਵਰੇ ਨਾਮ ਜਪਾਵੈ। ਜਿਹੜੇ ਨਾਲੇ ਆਪ ਨਾਮ ਜਪਦੇ ਆ, ਦੂਜਿਆਂ ਤੋਂ ਨਾਮ ਜਪਾਉਂਦੇ ਆ, ਧੰਨ ਹੁੰਦੇ ਆ। ਫਿਰ ਉਹਨੇ ਆਖਿਆ ਮਹਾਰਾਜ ਮੈਂ ਬਿਲਕੁਲ ਇਸ ਤਰ੍ਹਾਂ ਹੀ ਕਰਾਂਗਾ, ਨਹੀਂ ਤਾਂ ਦੇਖੋ ਦਰਗਾਹ ਦੇ ਵਿੱਚ ਵੀ ਦੁਖੀ, ਇੱਥੇ ਵੀ ਦੁਖੀ। ਡਿੱਠਾ ਸਭ ਸੰਸਾਰ ਸੁੱਖ ਨਾ ਨਾਮ ਬਿਨ। ਨਾਮ ਤੋਂ ਬਿਨਾਂ ਕਦੇ ਵੀ ਸੁੱਖ ਨਹੀਂ ਮਿਲਦਾ। ਜੇ ਸੁੱਖ ਨੂੰ ਬੰਦਾ ਪੈਸੇ ਚੋਂ ਲੱਭਦਾ, ਜੇ ਸੁੱਖ ਨੂੰ ਬੰਦਾ ਐਸ਼ੋ ਇਸ਼ਰਤ ਵਿੱਚੋਂ ਲੱਭਦਾ ਹੈ, ਨਹੀਂ ਭਾਈ, ਉਹ ਤਾਂ ਨਾਮ ਦੇ ਵਿੱਚ ਹੀ ਹੈ।
ਸੋ ਸੰਗਤ ਜੀ, ਬੰਦਾ ਕਈ ਵਾਰੀ ਸਮਝ ਲੈਂਦਾ ਵੀ ਮੇਰੇ ਹੱਥ ਸਭ ਕੁਝ ਆ, ਬੰਦੇ ਹੱਥ ਕੀ ਆ? ਕੁਝ ਵੀ ਨਹੀਂ। ਭਾਈ ਮਤ ਕੋਈ ਜਾਣੂ ਕਿਸੀ ਕੈ ਕਿਛ ਹਾਥ ਹੈ, ਸਭ ਕਰੇ ਕਰਾਇਆ। ਇਹ ਤਾਂ ਹੰਕਾਰ ਵਾਲੀ ਗੱਲ ਆ ਵੀ ਜੇ ਮੈਂ ਕਹਾਂ ਮੇਰੇ ਹੱਥ ਕੁਝ ਆ। ਸਵਾਸ ਸਵਾਸਾਂ ਦੀ ਡੋਰੀ ਰੱਬ ਹੱਥ ਆ। ਸਾਹ ਆਉਂਦੇ ਆ, ਮੈਂ ਕੰਮ ਤੇ ਜਾ ਸਕਦਾ, ਸਵਾਸ ਆਉਂਦੇ ਆ, ਮੈਂ ਕਿਰਤ ਕਰ ਸਕਦਾ। ਨਹੀਂ ਭਾਈ, ਰੱਬ ਦੀ ਇਹ ਹੱਥ ਡੋਰ ਆ, ਪ੍ਰਭ ਡੋਰੀ ਹਾਥ ਤੁਮਾਰੇ। ਭਾਈ ਮਤ ਕੋਈ ਜਾਣੋ ਕਿਸੀ ਕੈ ਕਿਛ ਹਾਥ ਹੈ, ਸਭ ਕਰੇ ਕਰਾਇਆ। ਗੁਰੂ ਮਹਾਰਾਜ ਜੀ ਵੀ ਬਚਨ ਕਰਦੇ ਆ, ਮਤਾ ਸਮਝੋ ਬੰਦੇ ਦੇ ਕੁਝ ਹੱਥ ਹੈ, ਇਹ ਤਾਂ ਪ੍ਰਮਾਤਮਾ ਆਪ ਹੀ ਕਰਾਉਂਦਾ, ਆਪ ਹੀ ਕਰਦਾ। ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੈ ਵਸ ਹੈ, ਕੋਈ ਲਾਗ ਨਾ ਸਕੈ ਬਿਨ ਹਰ ਕਾ ਲਾਇਆ। ਆ ਬੁਢੇਪਾ, ਆ ਮੌਤ, ਆ ਸਿਰ ਪੀੜ, ਇਹ ਤਾਪ ਜੋ ਕੁਝ ਹੋ ਰਿਹਾ ਪਰਮਾਤਮਾ ਦੇ ਹੁਕਮ 'ਚ ਹੋ ਰਿਹਾ। ਉਹਦੇ ਤੋਂ ਬਿਨਾਂ ਕੋਈ ਕਿਸੇ ਨੂੰ ਮਾਰ ਨਹੀਂ ਸਕਦਾ, ਉਹਦੇ ਤੋਂ ਬਿਨਾਂ ਕਿਸੇ ਨੂੰ ਕੋਈ ਦੁਨੀਆ 'ਤੇ ਭੇਜ ਨਹੀਂ ਸਕਦਾ। ਭੇਜਣ ਵਾਲਾ ਆਪ, ਸੱਦਣ ਵਾਲਾ ਆਪ, ਸਭ ਕਰਨੀ ਉਹਦੀ ਹੀ ਹੈ। ਤਾਂ ਫਿਰ ਬੰਦੇ ਨੂੰ ਕੀ ਕਰਨਾ ਚਾਹੀਦਾ ਜੀ? ਐਸਾ ਹਰ ਨਾਮ ਮਨ ਚਿੱਤ ਨਿਤ ਧਿਆਵੋ, ਜਨ ਨਾਨਕ ਜੋ ਅੰਤੀ ਉਸਰ ਲਏ ਛਡਾਇਆ। ਨਾਮ ਸਿਮਰਨਾ ਚਾਹੀਦਾ ਜਿਹੜਾ ਜਮਾਂ ਦੀ ਮਾਰ ਤੋਂ ਬਚਾਉਂਦਾ ਹੈ। ਸਦਾ ਹੀ ਉਹਨੂੰ ਸਿਮਰਦੇ ਰਹੋ। ਇਹੀ ਤਾਂ ਸਿੱਖਿਆ ਬਾਬੇ ਨੇ ਦਿੱਤੀ ਆ। ਸੱਚੀ ਸੁੱਚੀ ਕਿਰਤ ਕਰਨੀ ਆ, ਨਾਮ ਜਪਣਾ, ਵੰਡ ਛਕਣਾ। ਪੰਛੀ ਬਣ ਕੇ ਕੀ ਹੋ ਜਾਏਗਾ? ਪੰਛੀ ਕਿਹੜਾ ਮੁਕਤ ਨੇ? ਮਨੁੱਖਾ ਜਨਮ ਆ, ਸਰਦਾਰ ਜੂਨੀ ਆ, ਤੇ ਇਹਦੇ ਵਿੱਚ ਪਸ਼ੂਆਂ ਵਾਲੇ, ਜਾਨਵਰਾਂ ਵਾਲੇ ਕੰਮ ਨਹੀਂ ਕਰਨੇ, ਬੰਦਿਆਂ ਵਾਲੇ ਕਰਮ ਹੀ ਕਰਨੇ ਹਨ ਜੀ। ਇਹ ਜਿਹੜੀਆਂ ਸਾਖੀਆਂ ਹੁੰਦੀਆਂ ਨੇ, ਇਹ ਇਹਨਾਂ ਤੋਂ ਅਸੀਂ ਵੀ ਸੇਧ ਲੈਣੀ ਹੈ। ਇਹਨਾਂ ਨੂੰ ਸੁਣ ਕੇ ਛੱਡ ਦੇਣਾ ਤੇ ਕਹਿਣਾ ਅਸੀਂ ਇਤਿਹਾਸ ਸੁਣ ਲਿਆ। ਗੁਰਮੁਖੋ, ਜੇ ਆਪਦੀ ਜ਼ਿੰਦਗੀ 'ਚ ਕੋਈ ਫਰਕ ਨਾ ਪਿਆ, ਫਿਰ ਗੱਲ ਨਹੀਂ ਬਣਨੀ, ਫਿਰ ਮਨ ਦੀ ਦੁਬਿਧਾ ਦੂਰ ਨਹੀਂ ਹੋਣੀ। ਇਹ ਸਿੱਖਿਆ, ਇਹ ਤਿੰਨ ਬਚਨ ਜਿਹੜੇ ਹਨ, ਆਪਾਂ ਵੀ ਪੱਲੇ ਬੰਨ੍ਹਣੇ ਆ। ਲੋਕਾਂ ਨੂੰ ਖੁਸ਼ ਕਰਨਾ ਛੱਡ ਦਿਓ, ਰੱਬ ਨੂੰ ਖੁਸ਼ ਕਰੋ ਜੀ। ਪਰਮਾਤਮਾ ਦਾ ਨਾਮ ਜਪੋ। ਰੱਬ ਨੂੰ ਖੁਸ਼ ਕਰ ਲਿਆ, ਰੱਬ ਦੇ ਬਣ ਗਏ, ਸਾਰੀ ਦੁਨੀਆ ਤੁਹਾਡੀ ਹੋ ਜਾਣੀ ਹੈ। ਤੇ ਗੁਰਮੁਖੋ, ਕਦੇ ਵੀ ਵਿਖਾਵਾ ਨਹੀਂ ਕਰਨਾ, ਕਦੇ ਪਖੰਡ ਨਹੀਂ ਕਰਨੇ, ਕਦੇ ਪੈਸੇ ਦਾ ਮਾਣ ਨਹੀਂ ਕਰਨਾ। ਸੱਚੀ ਸੁੱਚੀ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸਿੱਖਿਆ ਬੜੀ ਜਿਹੜੀ ਆ ਪਿਆਰੀ ਮਿਲੀ ਆ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਜੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।